ਆ ਨਾ, ਮੰਜੇ ਦੀ ਡੰਡ ਲਾ ਦੀ ਮੰਮੀ ਸਾਰੇ ਦੀ, ਤੂੰ ਐ ਤਸੱਲੀ ਨਾਲੇ ਮੰਜਾ।
ਕੋਈ ਨਹੀਂ, ਨਵੇਂ ਉਣਾ ਲਾਂਗੇ।
ਚਾਰ ਸਾਲ ਹੰਡ ਗਿਆ ਨਾ ਆਪਣੇ ਘਰੇ ਮੰਜਾ।
ਉਣ ਲਾਂਗੇ ਨਵੇਂ ਹੁਣ। ਇੱਕ ਨਾ ਫੇਰ ਉਹਨੇ ਚਾਰ ਸਾਲ ਫੇਰ ਕੱਢ ਜੂ ਨਾ।
ਚੱਲ।
ਉਦੋਂ ਤੱਕ ਕੀ ਪਤਾ ਮਰਨਾ ਕਿ ਜਿਉਣਾ।
ਆਪ ਤਾਂ ਰੋਟੀਆਂ ਪਕਾਉਣੀਆਂ ਹੀ ਪਕਾਉਣੀਆਂ ਹਨਾ, ਇਹਦਾ ਵਿਚਾਰੀ ਦਾ ਕੀ ਕਸੂਰ ਆ?
ਉਹ
ਮੰਮੀ ਨੇ ਸੁਣਿਆ ਸੀ।
ਹੁਣ ਪਤਾ ਲੱਗਾ ਮੰਮੀ ਕਿਸੇ ਦੀ ਬਾਬੀ।
ਆ ਚੱਕ ਮੰਮੀ, ਤੂੰ ਮਾਮੀ ਆ? ਐ, ਸਾਡੇ ਮਾਮੇ ਵੀ ਹੈਗੇ ਆ।
ਤਾਈਓ ਪਿਆਰ ਪਿਊਰ ਵਾਲੇ ਕੰਮ ਵਸੋਂ ਬਾਹਰ ਨੇ। ਓ ਪੈਸਾ ਮਾਲ ਕਾਰ ਤਿੰਨੇ ਕੋਲ ਆ, ਬਲੈਕ ਨਾ ਰੰਗ ਤੇਰੇ ਵਾਂਗੂ ਫੇਵਰੇਟ ਪਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਔਖਾ ਜੀ ਨਾ।
ਭਰਾਵਾ ਕੂੜੇ ਵਾਲੀ ਬਣੀ ਫਿਰਦੀ ਆ, ਕੂੜਾ ਚੱਕੀ ਫਿਰਦੀ ਆ।
ਪੂਰਾ ਚੱਕਣ ਵਾਲੀ ਬਣੀ ਫਿਰਦੀ ਅੱਜ।
ਹਾਂ,
ਅੱਜ ਤੂੰ ਪਤਲੀ ਹੋਣ ਦੇ ਬਾਰੇ ਸੋਚਣ ਡਈ ਆ, ਕੰਮ ਕਰਾਉਂਦੇ ਨਾ ਤੇਰੇ
ਲੈ ਬਾਲ ਮਜ਼ਦੂਰੀ ਹੋ ਰਹੀ ਆ ਭਾਈ, ਰੋਕਿਆ ਜਾਵੇ।
ਤੋਂ ਪਤਾ ਲੱਗ ਜੂ ਤੁਹਾਨੂੰ ਮੇਰੇ ਕੋ ਕਿਹੜਾ ਫੋਨ ਆ। ਗੱਡੀ ਆਪਣੀ ਪੰਜ ਮਹੀਨੇ ਪੁਰਾਣੀ ਆ।
ਵਾਹ ਜੀ ਵਾਹ, ਆ ਗਈ ਜੀ, ਆ ਗਈ।
ਤੈਨੂੰ ਕਿਹਾ ਨਾ ਆ ਜਾਣੀ ਆ ਜਾਣੀ ਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਠੀਕ ਆ ਨਾ, ਮੰਜੇ ਦੀ ਡੰਡ ਲਾ ਦੀ ਮੰਮੀ ਸਾਰੇ ਦੀ, ਤੂੰ ਐ ਤਸੱਲੀ ਨਾਲੇ ਮੰਜਾ।
ਕੋਈ ਨਹੀਂ, ਨਵੇਂ ਉਣਾ ਲਾਂਗੇ।
ਚਾਰ ਸਾਲ ਹੰਡ ਗਿਆ ਨਾ ਆਪਣੇ ਘਰੇ ਮੰਜਾ।
ਉਣ ਲਾਂਗੇ ਨਵੇਂ ਹੁਣ। ਇੱਕ ਨਾ ਫੇਰ ਉਹਨੇ ਚਾਰ ਸਾਲ ਫੇਰ ਕੱਢ ਜੂ ਨਾ।
ਚੱਲ।
ਉਦੋਂ ਤੱਕ ਕੀ ਪਤਾ ਮਰਨਾ ਕਿ ਜਿਉਣਾ।
ਆਪ ਤਾਂ ਰੋਟੀਆਂ ਪਕਾਉਣੀਆਂ ਹੀ ਪਕਾਉਣੀਆਂ ਹਨਾ, ਇਹਦਾ ਵਿਚਾਰੀ ਦਾ ਕੀ ਕਸੂਰ ਆ? ਇਹ ਸ਼ੌਂਕ ਨਾਲ ਨਹੀਂ
ਉਹ ਤਾਂ ਸ਼ੌਂਕ ਨਾਲ ਲੱਗੀ ਆ।
ਮੈਂ ਰੋਟੀਆਂ ਨਹੀਂ ਪਕਾਉਂਦੀ ਪਈ, ਮੈਂ ਚੋਪੜ ਰਹੀ ਹਾਂ।
ਐਡੀ ਗ- ਚੋਪੜ ਨੇ ਤੈਨੂੰ ਇਹਨੇ ਬਾਡੀ ਦੀ ਡਾਂਗ ਥੱਲੇ ਬਾਈ ਬੈਠੀ ਇਹ ਲੱਗੀ ਡਰਦੀ, ਤੂੰ ਚੋਪੜੀ ਜਾਨੀ ਐ, ਨਾਮ ਨਹੀਂ ਸਿਰ ਚੱਕਦੀ।
ਨਹੀਂ, ਮਾਮੀ ਜੀ ਨੇ ਮੈਨੂੰ ਕੁਛ ਨਹੀਂ ਕਿਹਾ ਉਦੋਂ।
ਮਾਮੀ ਸਾਡੇ ਘਰੇ ਸ਼ਬਦ ਬਹੁਤ ਟਾਈਮ ਬਾਅਦ ਵਰਤਿਆ ਗਿਆ, ਕਈ ਸਾਲ ਹੀ ਹੋ ਗਏ ਮਾਮੀ ਨਹੀਂ ਮੰਮੀ ਨੇ ਸੁਣਿਆ ਸੀ।
ਹੁਣ ਪਤਾ ਲੱਗਾ ਮੰਮੀ ਕਿਸੇ ਦੀ ਬਾਬੀ।
ਆ ਚੱਕ ਮੰਮੀ, ਤੂੰ ਮਾਮੀ ਆ? ਐ, ਸਾਡੇ ਮਾਮੇ ਵੀ ਹੈਗੇ ਆ। ਤੇ ਇੱਧਰ ਤਾਵੇ, ਤੇਰੀ ਮਾਮੀ ਕਿੱਡੀ ਵਧੀਆ, ਸਾਡੇ ਮਾਮੇ ਵੀ ਵਧੀਆ ਵਾ। ਲੈ ਆ ਕੀ ਚੀਜ਼ ਆ ਸਾਡੇ ਘਰੇ ਤੁਰੀ ਫਿਰਦੀ? ਇਹ ਡੱਡੂ, ਓ ਡੱਡੂ, ਤੂੰ ਕੀ ਬਣੀ ਬਾਬੇ? ਇਹ ਕੀ ਹਰਕਤਾਂ ਆ? ਤਿਆਰੀ ਆ ਪੂਰੀ? ਮਾਲ ਲੋੜ ਤੋਂ ਜ਼ਿਆਦਾ ਖਾ ਲਏ, ਹੁਣ ਬੁਲਟ ਹੀ ਕਦੇ ਬੰਦ ਕਰੀ ਜਾਂਦਾ, ਕਦੇ ਸਟਾਰਟ ਕਰੀ ਜਾਂਦਾ।
ਜੀ ਹਾਂਜੀ, ਆਹ ਤਾਂ ਬਹੁਤ ਸੌਖਾ ਹੋ ਗਿਆ ਜੀ ਕੰਮ।
ਠੀਕ ਆ? ਹਾਂਜੀ ਹਾਂਜੀ, ਵਧੀਆ। ਏਹ ਚੱਲ ਆਉਂਦੇ ਆਉਂਦੇ ਗੱਲਬਾਤ ਕਹਿੰਦੇ ਸੈਕਿੰਡ ਫਲੋਰ ਤੇ ਕੰਮ ਥੋੜਾ ਐਡਵਾਂਸ ਹੋ ਗਿਆ।
ਕੰਮ ਸੌਖਾ ਹੋ ਗਿਆ।
ਆ ਜਾਂਦੇ ਹੀ ਬਾਅਦ ਦਸਾਂ ਦਿਨਾਂ ਅਗਲਾ ਲੈਂਟਰ ਆਪਾਂ ਚੱਕ ਦੇਣੀ ਗਰੀਬੀ।
ਆਹੋ, ਇਹ ਥਾਂ ਸੁਕਾ ਕੇ ਦੇ ਰਹੇ ਆ।
ਕਿਵੇਂ ਗਰਮੀ?
ਜਿਵੇਂ ਕਹੋਗੇ ਜੀ।
ਉਵੇਂ ਹੀ ਗਰਮੀ ਵਧੀਆ ਆ ਫਿਰ। ਤੁਹਾਡਾ ਜਨਮ ਦਿਨ ਅੱਜ?
ਹੂੰ, ਆਪਣਾ ਜਨਮ ਦਿਨ ਅੱਜ।
ਕਿੰਨੇ ਸਾਲਾਂ ਦੇ ਹੋ ਗਏ?
ਹੋ ਗਿਆ ਪੰਜਾਹ ਸੱਠ ਦੇ। ਬਸ ਲਾਸਟ ਈਅਰ ਤੇ ਹੀ ਆ।
ਠੀਕ ਆ ਮਿਸਤਰੀ ਸਾਹਿਬ, ਡਿਜ਼ਾਈਨ ਕੱਢਣ ਦਾ ਜੀ। ਠੀਕ ਹੈ, ਠੀਕ ਹੈ ਜੀ। ਬਸ ਬਸ, ਉਹ ਚੱਕ ਦੀ ਗਰੀਬੀ ਆ। ਉਹ ਪਤਾ ਲੱਗ ਜੂ ਤੁਹਾਨੂੰ ਮੇਰੇ ਕੋ ਕਿਹੜਾ ਫੋਨ। ਗੱਡੀ ਆਪਣੀ ਪੰਜ ਮਹੀਨੇ ਪੁਰਾਣੀ ਆ।
ਵਾਹ ਜੀ ਵਾਹ, ਆ ਗਈ ਜੀ, ਆ ਗਈ।
ਤੈਨੂੰ ਕਿਹਾ ਨਾ ਆ ਜਾਣੀ, ਆ ਜਾਣੀ।
ਵਾਹ ਜੀ ਵਾਹ।
ਤੇ ਗੱਡੀ ਦਾ ਗਲੋਸ ਰਾਈਟ ਨੂੰ ਵਾਪਸ ਆ ਚੁੱਕਾ। ਇਸ ਤਰ੍ਹਾਂ ਦੀ ਕੋਡਿੰਗ ਹੋਈ ਆ। ਦਿਨ ਤਾਂ ਦੋ ਲੱਗ ਗਿਆ, ਪਰ ਪਰ ਗੱਡੀ ਦਾ ਜੋ ਚਮਕ ਦਮਕ ਸੀ ਨਾ ਪਹਿਲੇ ਦਿਨ ਨਵੀਂ ਆਈ ਦੀ, ਅੱਜ ਤੋਂ ਪੰਜ ਮਹੀਨੇ ਸੇਮ ਆ ਗਈ ਆ। ਮੈਂ ਦੇਖਦਾ ਕਿ ਨਹੀਂ, ਓ ਮਾਈ ਗੋਡ, ਚੱਪਲਾਂ ਵੀ ਦੇਖ ਗਿਆ ਵਿੱਚ ਹੀ। ਇਹ ਸੋਹਣੀ ਕੋਡਿੰਗ ਕੀਤੀ ਆਪਣੇ ਮੋਗੇ ਤੋਂ ਹੀ ਵੀਰ ਅਲਟਰਾ ਸ਼ਾਈਨ ਵਾਲੇ, ਤੇ ਮੈਂ ਮਿਲਾਉਣਾ ਤੁਹਾਨੂੰ ਵੀਰਾਂ ਦੇ ਨਾਲ। ਤੁਹਾਡਾ ਐਂਡ ਗੱਲਬਾਤ ਤੁਹਾਡੇ ਸਾਹਮਣੇ। ਗਲੋਸ ਚੈੱਕ ਕਰ ਲਓ ਤੁਸੀਂ, ਕੋਈ ਲਾਈਟ ਦੇ ਥੱਲੇ ਨਹੀਂ ਗੀ, ਛਾਂ ਦੇ ਥੱਲੇ ਵੀ ਇੰਨੀ ਗਲੋਸ ਆ, ਤੇ ਧੁੱਪ ਦੇ ਵਿੱਚ ਤਾਂ ਜੈ ਜੈਕਾਰ ਹੋ ਜੂਗੀ। ਹਾਂਜੀ ਵੀਰ ਜੀ, ਕੀ ਹਾਲ ਚਾਲ ਜੋ? ਠੀਕ ਠਾਕ ਜੀ? ਬਾਕੀ ਤੁਹਾਡਾ ਵੀ ਬਹੁਤ, ਇਹਨਾਂ ਦੋ ਵੀਰਾਂ ਦਾ ਵੀ ਬਹੁਤ ਜ਼ੋਰ ਲੱਗਾ। ਇਹ ਥੋੜਾ ਡਾਊਨ ਚੱਲਣ ਦਿਆ ਆ, ਤੇ ਇਹ ਵੀਰ ਇਹਨਾਂ ਨੂੰ ਲੈ ਕੇ ਆਇਆ। ਤੇ ਐਡਰੈਸ ਮੈਂਸ਼ਨ ਕਰੋ ਜੀ, ਕੀ ਆ?
ਵੀਰੇ, ਐਡਰੈਸ ਹੈਗਾ ਆਪਣਾ ਮੋਗਾ ਰੋਡ ਤੇ ਹੀ, ਲੁਧਿ- ਲੁਧਿਆਣਾ ਰੋਡ ਤੇ ਹੀ ਆਪਣਾ ਮੋਗੇ, ਆਈਟੀਆਈ ਦੇ ਆਪੋਜ਼ਿਟ ਸਾਈਡ।
ਨਹੀਂ, ਠੀਕ ਹੈ ਫਿਰ। ਵਾਕਈ ਬਈ ਸ਼ਾਈਨ ਤਾਂ ਪੂਰੀ ਕਰਨ ਦੇ ਹੈ। ਇਹ ਸਾਹਿਬ ਜੀ ਅੰਦਰ ਬੈਠੇ ਐ, ਚਾਹ ਵੀ ਹਿੰਡਿਆ ਨਹੀਂ। ਧੁੱਪੇ ਕੱਢ ਕੇ ਵੇਖੀ ਆ ਮਾੜੀ। ਕੰਮ ਵਾਲੀ ਨਹੀਂ ਅੱਜ ਭਰਾਵਾ, ਕੂੜੇ ਵਾਲੀ ਬਣੀ ਫਿਰਦੀ ਆ, ਕੂੜਾ ਚੱਕੀ ਫਿਰਦੀ ਆ।
ਪੂਰਾ ਚੱਕਣ ਲਈ ਬਣੀ ਫਿਰਦੀ ਅੱਜ।
ਹਾਂ,
ਅੱਜ ਤੂੰ ਪਤਲੀ ਹੋਣ ਦੇ ਬਾਰੇ ਸੋਚਣ ਡਈ ਆ। ਕੰਮ ਕਰਾਉਂਦੇ ਨਾ ਤੇਰੇ ਤੇ ਜ਼ੁਲਮ ਹੁੰਦੇ ਨਾ ਦੇਈ।
ਲੈ ਬਾਲ ਮਜ਼ਦੂਰੀ ਹੋ ਰਹੀ ਆ ਬਾਈ, ਰੋਕਿਆ ਜਾ।
ਇੱਕ ਪੂਰਾ ਸਾਲ ਹੋ ਗਿਆ ਤੈਨੂੰ ਗੱਡੀ ਲਾਉਂਦੇ ਨੂੰ, ਹਾਏ ਤੇ ਕਰਤੇ ਤਾਂ ਗੱਡੀ ਨਹੀਂ ਬੈਗ ਲੱਗੀ ਹੈ। ਇਸ ਹਿਸਾਬ ਨਾਲ ਤਾਂ ਆਪਾਂ ਪਹੁੰਚ ਗਏ ਮੋਗੇ ਧਰਤੀ ਤੇ ਹੈ। ਅਰੇ ਥੱਲੇ ਯਾਰ ਤਰੇਲ ਪੈ ਜੂਗੀ ਉਹੀ ਗੱਲਾਂ ਆ। ਸ਼ੀਸ਼ਾ ਡਾਊਨ ਕੀਤਾ ਸੀ ਨਾ। ਰੋਡ ਵਾਲੀ ਆਉਂਦੀ ਨਹੀਂ ਪੱਗ ਚੱਕ ਦੀ ਗਰੀਬੀ ਐਂਡ।
ਯਾਰੀਆਂ ਨੂੰ ਦਿੱਤਾ ਨਾ ਹੀ ਨਾਰਾਂ ਨੂੰ ਕੁੜੇ ਨੀ ਤਾਈਓ, ਪਿਆਰ ਪਿਊਰ ਵਾਲੇ ਕੰਮ ਵਸੋਂ ਬਾਹਰ ਨੇ। ਓ ਪੈਸਾ ਮਾਲ ਕਾਰ ਤਿੰਨੇ ਕੋਲ ਆ, ਬਲੈਕ ਨਾ ਰੰਗ ਤੇਰੇ ਵਾਂਗੂ ਫੇਵਰੇਟ ਪਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ।
ਆਓ ਬੈਠੀ ਵਾਜ ਤੁਰ ਕਾਨੇ ਖਾਦੀ ਦਿਸ ਜਾਂਦੀ ਆ, ਨਾ ਕੰਮ ਅੜੇ ਕੋਈ ਜਿੱਥੇ ਸੂਈ ਟਿਕ ਜਾਂਦੀ ਆ। ਛਿਆਲੀ ਆ ਸਲੈਂਗ ਜਿੱਥੇ ਠਾਰ ਜੱਟ ਦੀ ਨੀ, ਉੱਥੇ ਬਹੁਤੀ ਸਖਤਾਈ ਚ ਵੀ ਵਿਕ ਜਾਂਦੀ ਆ। ਹੋ ਗੜ ਭਾਊਆਂ ਦਾ ਆ ਬੋਲ ਬਾਣੀ ਤਿੱਖੀ ਕੁੜੀਏ ਨੀ, ਲੀਲੀ ਫੀਲੀ ਉਸਤਾਦ ਆ ਸ਼ਾਗਿਰਦ ਜੱਟ ਦੇ। ਔਖਾ ਜੀ ਨਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ ਬੰਦੇ ਸਾਪਿਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ।
ਲਓ ਵੀ, ਇਹ ਭੈਣ ਜੀ ਖੜੀ ਹੈ ਇੱਥੇ ਹਲੇ। ਇਹ ਭੈਣ ਜੀ ਲੇਟ ਆਏਗੀ ਘਰੇ। ਬਹੁਤ ਬਹੁਤ ਧੰਨਵਾਦ ਸ਼ਾਹ ਜੀ ਇਹਦੇ ਹਾਰ ਸ਼ਿੰਗਾਰ ਵਾਸਤੇ। ਨਹੀਂ, ਇਹ ਵੀ ਬੀਬੀਆਂ ਵਾਂਗੂ ਰੱਖਣੀਆਂ ਪੈਂਦੀਆਂ ਭਰਾਵਾ। ਜੇ ਮੇਕਅਪ ਪੂਕਅਪ ਨਾ ਪਾਰਲਰ ਤੇ ਲਿਜਾਈਏ ਤੇ ਬਾਹਰ ਗੁੱਸਾ ਕਰ ਜਾਂਦੀਆਂ ਵਾ। ਹਾਂ, ਇਹ ਵੀ ਕਹਿੰਦੀਆਂ ਸ਼ਿੰਗਾਰ ਸ਼ਿੰਗੂਰ ਕੇ ਰੱਖੋ। ਹਲੇ ਧੋਣੀ ਇੱਕ ਵਾਰੀ ਘਰੇ ਆ ਕੇ ਰਖਾਓਗੇ ਫਿਰ। ਤੇ ਦੂਜੀ ਹੋ ਗਈ ਸੀ ਆਪਣੀ। ਲੈ ਵੀ ਗੱਲਬਾਤ ਤਾਂ ਲੈਵਲ ਦੀ ਹੈ। ਹੈਂ, ਨਹੀਂ ਸਹੀ ਆ। ਤੇ ਚੰਗੇ ਮਾਲ ਦੀ ਨਿਸ਼ਾਨੀ ਹੈ। ਉਹਦਾ ਵੇਖੀ, ਉਹ ਵੀ ਖੋਲੀ ਫਿਰਦਾ ਵਾ, ਬੱਦਰੀ ਖੋਲੀ ਫਿਰਦਾ ਦੀ ਸਾਰੀ ਵਾ। ਇਹ ਵੀਰ ਇੱਕ ਵਾਰੀ ਹੋ ਗਿਆ ਨਾ ਆਊਟ, ਤੇਰੇ ਤੋਂ ਲੋਟ ਨਹੀਂ ਆਉਣਾ ਬਾਅਦ ਚੋਂ। ਰਹਿਣ ਦੇ ਤੂੰ, ਆ ਜਾਣਾ ਇੱਥੇ ਲੋਟ ਏ।
ਮਿੱਤਰੋ, ਥਾਰ ਨੂੰ ਆਹ ਟਾਇਰ ਪਾਏ ਆ ਓਰੀਜਨਲ ਲਾਏ ਦੇ ਨਾਲ, ਓਰੀਜਨਲ ਫਿਟਿੰਗ ਦੇ ਨਾਲ ਉੱਚਾ ਟਾਇਰ ਪਾਇਆ ਆ, ਆਫ ਰੋਡਿੰਗ ਦੇ ਲਈ ਬੈਸਟ। ਇਹ ਦੱਸ, ਵਧੀਆ ਟਾਇਰ, ਰੇਟ ਵਧੀਆ ਮਿਲਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਜੀ।
ਆ ਇਹਨਾਂ ਨੇ ਪਾਇਆ, ਕਿਵੇਂ ਲੱਗਾ ਰੇਟ? ਸੌਂ ਖਾ।
ਬਹੁਤ ਰਾਲ।
ਤੂੰ ਦੱਸ ਨਿੱਕਿਆ।
ਐਂਡ ਲੈਵਲ ਯਾਰ, ਆਪਾਂ ਕਦੀ ਰੇਟ ਵੱਧ ਲਾਇਆ?
ਕਿਵੇਂ ਲੱਗਾ? ਰਿਕਮੈਂਡ ਕਰ ਫਿਰ, ਰਿਕਮੈਂਡ ਕਰ ਇਹਨਾਂ ਨੂੰ।
ਜਲਦੀ ਤੋਂ ਜਲਦੀ ਆਓ ਹੈਪੀ ਛੇਤੀ ਤੋਂ ਛੇਤੀ ਬੱਸ ਸਟੈਂਡ ਵਾਲਾ ਪੁਲ ਜਿਹੜਾ ਉਹ ਚੜਨਾ ਨਹੀਂਗਾ, ਥੱਲੇ ਦੀ ਥੱਲੇ ਤੁਰੇ ਆਉਣਾ ਵਾ।
ਜਲਦੀ ਤੋਂ ਜਲਦੀ। ਹਾਂ, ਹੈਪੀ ਟਾਇਰਸ।
ਆਲੇ ਦੁਆਲੇ ਜਿੰਨੀਆਂ ਵੀ ਦੁਕਾਨਾਂ ਪੰਦਰਾਂ ਵੀਹ, ਉਹ ਸਭ ਤੋਂ ਵੱਡੀ ਦੁਕਾਨ ਤੁਹਾਨੂੰ ਜਿਹੜੀ ਲੱਗੀ, ਤੁਸੀਂ ਆਪੇ ਰੋਕ ਬਸ।
ਮੋਗਾ ਹੈਪੀ ਟਾਇਰਸ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।